ਨਿਤਨੇਮ ਦੀ ਸਿੱਖਿਆ ਜੇ ਲੈਣੀ ਆ ਗੁਰਸਿੱਖਾ, ਤਾਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਲਿਆ ਕਰ, ਜਿਨ੍ਹਾਂ ਨੇ ਵਡੇਰੀ ਉਮਰ ਵਿੱਚ ਬੜਾ ਲੰਬਾ ਸਮਾਂ, ਕਹਿ ਦੇਣਾ ਸੌਖਾ ਹੈ, 12 ਸਾਲ ਬਿਨਾਂ ਨਾਗਾ ਪਾਏ ਸੇਵਾ ਕਰਨੀ। ਉਹ ਥੱਕੇ ਵੀ ਹੋਣੇ ਆ, ਸਰੀਰ ਬਿਮਾਰ ਵੀ ਹੋਇਆ ਹੋਣਾ, ਬੁਖਾਰ ਵੀ ਹੋਇਆ ਹੋਣਾ, ਪਰ ਗੁਰੂ ਜੀ ਨਾਲ ਐਸੀ ਪ੍ਰੀਤ ਸੀ ਕਿ ਇੱਕ ਦਿਨ ਵੀ ਨਾਗਾ ਨਹੀਂ ਪੈਣ ਦਿੱਤਾ। 12 ਸਾਲ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਣਥੱਕ ਸੇਵਾ ਕੀਤੀ ਤੇ ਫਿਰ ਸਨਮਾਨ ਮਿਲਿਆ। ਐ ਗੁਰਸਿੱਖਾ, ਤੂੰ ਵੀ ਨਿਤਨੇਮ ਸਿਮਰਨ ਨਾ ਛੱਡੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਦਿਨ ਜ਼ਰੂਰ ਰਹਿਮਤ ਕਰਨਗੇ। ਜਿਨ੍ਹਾਂ ਨੇ ਆਪਣੇ ਮਨ ਨੂੰ ਬਕਾਰਾਂ ਵੱਲੋਂ ਚੁੱਪ ਕਰਾ ਲਿਆ, ਝੂਠ ਵੱਲੋਂ ਚੁੱਪ ਕਰਵਾ ਲਿਆ, ਕਥਤ ਸੁਨਤ ਮੁਨ ਜਨਾ ਮਿਲ ਸੰਤ ਮੰਡਲੀ, ਸਾਧ ਸੰਗਤ ਵਿੱਚ ਮਿਲ ਕੇ ਉਹ ਇਹੀ ਗੁਣ ਗਾਉਂਦੇ ਹਨ ਅਤੇ ਸੁਣਦੇ ਹਨ। ਕਥਤ ਸੁਨਤ ਮੁਨ ਜਨਾ, ਗਿਆਨ ਧਿਆਨ ਮਾਨ ਦਾਨ, ਮਨ ਰਸਕ ਰਸਨ ਨਾਮ ਜਪ ਤਹਿ ਪਾਪ ਖੰਡਲੀ। ਮਹਾਰਾਜ ਕਹਿੰਦੇ ਆ, ਸਾਧ ਸੰਗਤ ਵਿੱਚ ਜਿੱਥੇ ਆਤਮਿਕ ਜੀਵਨ ਦੀ ਸੋਝੀ ਪ੍ਰਾਪਤ ਹੁੰਦੀ ਹੈ, ਸਤਸੰਗ ਵਿੱਚ ਬਹਿੰਦੇ ਇੱਥੇ ਕੀ ਪ੍ਰਾਪਤ ਹੁੰਦਾ ਹੈ ਜੀ? ਆਤਮਿਕ ਅਡੋਲਤਾ, ਆਤਮਿਕ ਜੀਵਨ ਦੀ ਸੋਝੀ। ਜੇ ਹੁਣ ਆਤਮਿਕ ਜੀਵਨ ਦੀ ਸੂਝ ਹੀ ਨਾ ਲਈ, ਜੀਵਨ ਉਵੇਂ ਰਿਹਾ, ਫਿਰ ਕੁਛ ਲਾਹਾ ਖੱਟਿਆ ਨਹੀਂ ਨਾ। ਜਿੱਥੇ ਹਰੀ ਨਾਮ ਨਾਲ ਪ੍ਰੇਮ ਬਣਦਾ ਹੈ, ਜਿੱਥੇ ਹਰੀ ਨਾਮ ਹੋਰਨਾਂ ਨੂੰ ਵੰਡਿਆ ਜਾਂਦਾ ਹੈ, ਇੱਥੇ ਪ੍ਰਮਾਤਮਾ ਨਾਲ ਪਿਆਰ ਬਣਦਾ ਹੈ। ਤੇ ਜਿੱਥੇ ਹਰੀ ਨਾਮ ਹੋਰਨਾਂ ਨੂੰ ਵੰਡਿਆ ਜਾਂਦਾ ਹੈ, ਉੱਥੇ ਰਸੀਏ ਮਨ ਆਪਣੀ ਜੀਭ ਨਾਲ ਨਾਮ ਜਪਦੇ ਹਨ ਤੇ ਉੱਥੇ ਫਿਰ ਸਾਰੇ ਪਾਪ ਖੰਡਨ ਹੋ ਜਾਂਦੇ ਹਨ। ਆਖੋ ਸਤਨਾਮ। ਜਦੋਂ ਪ੍ਰੀਤ ਬਣਦੀ ਹੈ, ਪ੍ਰੀਤ ਬਣਾਉਣ ਲਈ, ਮਨ ਨੂੰ ਘੜਨ ਲਈ ਸ਼ਬਦ ਦੀ ਪ੍ਰਤੀਤ ਹੈ ਜਿਹੜੀ ਉਹ ਬਹੁਤ ਹੀ ਜ਼ਰੂਰੀ ਹੈ। ਪ੍ਰਤੀਤ ਪ੍ਰੀਤ ਜਦੋਂ ਬਣ ਜਾਂਦੀ ਹੈ ਗੁਰੂ ਜੀ ਨਾਲ, ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਪੰਜ ਪਿਆਰੇ ਸਹਿਬਾਨ ਸਾਨੂੰ ਇੱਕ ਬਹੁਤ ਵੱਡੀ ਗੱਲ ਦੱਸਦੇ ਆ ਕਿ ਭਾਈ ਪਹਿਲਾਂ ਤੂੰ ਅੰਮ੍ਰਿਤ ਵੇਲੇ ਉੱਠਣਾ ਹੈ, ਇਸ਼ਨਾਨ ਕਰਨਾ ਹੈ, ਫਿਰ ਨਿਤਨੇਮ ਕਰਨਾ ਹੈ, ਸਿਮਰਨ ਕਰਨਾ ਹੈ। ਨਹੀਂ ਪੜ੍ਹਿਆ ਸਿਮਰਨ ਕਰਨਾ ਹੈ, ਪੜ੍ਹਿਆ ਲਿਖਿਆ ਨਿਤਨੇਮ ਕਰ ਸਕਦਾ ਹੈ। ਪੰਜ ਪਿਆਰਿਆਂ ਦੀਆਂ ਸਾਨੂੰ ਜੋ ਵੀ ਹੁਕਮ ਹੁੰਦਾ ਹੈ, ਹਦਾਇਤ ਹੁੰਦੀ ਹੈ, ਉਹ ਸਾਨੂੰ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਹੈ ਵੀ ਸਾਨੂੰ ਜਦੋਂ ਅਸੀਂ ਅੰਮ੍ਰਿਤ ਛਕਿਆ ਤਾਂ ਸਾਨੂੰ ਪੰਜ ਪਿਆਰੇ ਸਾਹਿਬਾਨਾਂ ਨੇ ਕਿਹੜੀ ਕਿਹੜੀ ਗੱਲ ਤੋਂ ਰੋਕਿਆ ਸੀ। ਇਸ ਤਰ੍ਹਾਂ ਬੱਜਰ ਕੁਰਹਿਤਾਂ ਸਾਨੂੰ ਸਤਿਗੁਰੂ ਜੀ ਦੱਸਦੇ ਆ ਵੀ ਨਸ਼ਾ ਨਹੀਂ ਕਰਨਾ ਭਾਈ, ਝੂਠ ਨਹੀਂ ਬੋਲਣਾ, ਨਿੰਦਿਆ ਨਹੀਂ ਕਰਨੀ, ਸਬਰ ਸੰਤੋਖ ਵਿੱਚ ਰਹਿਣਾ ਹੈ। ਇਹੀ ਦੱਸਦੇ ਆ ਨਾ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ। ਤੇ ਨਿਤਨੇਮ ਤੋਂ ਭਾਵ ਕੀ ਹੁੰਦਾ ਵੀ ਅੱਕਣਾ ਥੱਕਣਾ ਨਾ, ਜਿਹੜਾ ਕੰਮ ਨਿਤ ਕਰਨਾ ਉਹਨੂੰ ਨਿਤਨੇਮ ਕਹਿੰਦੇ ਆ। ਨਿਤਨੇਮ ਦੀ ਸਿੱਖਿਆ ਜੇ ਲੈਣੀ ਆ ਗੁਰਸਿੱਖਾ ਤਾਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਲਿਆ ਕਰ, ਜਿਨ੍ਹਾਂ ਨੇ ਵਡੇਰੀ ਉਮਰ ਵਿੱਚ ਬੜਾ ਲੰਬਾ ਸਮਾਂ, ਕਹਿ ਦੇਣਾ ਸੌਖਾ ਹੈ, 12 ਸਾਲ ਬਿਨਾਂ ਨਾਗਾ ਪਾਏ ਸੇਵਾ ਕਰਨੀ। ਉਹ ਥੱਕੇ ਵੀ ਹੋਣੇ ਆ, ਸਰੀਰ ਬਿਮਾਰ ਵੀ ਹੋਇਆ ਹੋਣਾ, ਬੁਖਾਰ ਵੀ ਹੋਇਆ ਹੋਣਾ, ਪਰ ਗੁਰੂ ਜੀ ਨਾਲ ਐਸੀ ਪ੍ਰੀਤ ਸੀ ਕਿ ਇੱਕ ਦਿਨ ਵੀ ਨਾਗਾ ਨਹੀਂ ਪੈਣ ਦਿੱਤਾ। 12 ਸਾਲ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਣਥੱਕ ਸੇਵਾ ਕੀਤੀ ਤੇ ਫਿਰ ਸਨਮਾਨ ਮਿਲਿਆ। ਐ ਗੁਰਸਿੱਖਾ, ਤੂੰ ਵੀ ਨਿਤਨੇਮ ਸਿਮਰਨ ਨਾ ਛੱਡੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਇੱਕ ਦਿਨ ਜ਼ਰੂਰ ਰਹਿਮਤ ਕਰਨਗੇ। ਜਦੋਂ ਅਸੀਂ ਪ੍ਰੀਤ ਕਰਦੇ ਆ ਨਾ ਤੇ ਬੜਾ ਕੁਝ ਸਾਡੇ ਜੀਵਨ ਵਿੱਚ ਆਉਂਦਾ ਹੈ, ਬੜੀਆਂ ਚਿੰਤਾਵਾਂ, ਬੜੇ ਦੁੱਖ ਆਉਂਦੇ ਆ। ਦੁੱਖ ਸੁੱਖ ਜ਼ਿੰਦਗੀ ਦਾ ਇੱਕ ਹਿੱਸਾ ਨੇ, ਇਹਨਾਂ ਨੇ ਆਉਣਾ ਹੀ ਆਉਣਾ, ਕੋਈ ਨਹੀਂ ਰੋਕ ਸਕਦਾ ਇਹਨਾਂ ਨੂੰ। ਪਰ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਵਿੱਚ ਦੱਸਦੇ ਆ ਕਿ ਮੈਂ ਇਹੋ ਜਿਹਾ ਕੀ ਕਰਾਂ ਕਿ ਤੂੰ ਮੈਨੂੰ ਪ੍ਰੀਤ ਕਰੇ। ਤੇ ਜ਼ਿਆਦਾ ਗੱਲ ਇਹ ਕੀਤੀ ਗਈ ਹੈ ਕਿ ਅਸੀਂ ਪ੍ਰੀਤ ਕਰੀਏ ਸਤਿਗੁਰੂ ਜੀ। ਪਰ ਇੱਥੇ ਸਵਾਲ ਹੈ, ਆਪਾਂ ਪੜ੍ਹਦੇ ਆ ਨਾ ਕਿ ਇਹੋ ਜਿਹਾ ਮੈਂ ਕੀ ਕਰਾਂ ਕਿ ਸਤਿਗੁਰੂ ਜੀ ਤੇਰੇ ਨਾਲ ਪ੍ਰੀਤ ਬਣ ਜਾਏ, ਤੂੰ ਮੈਨੂੰ ਪਿਆਰ ਕਰ। ਮਹੌਕੇ ਬੋਲਣ ਬੋਲੀਐ, ਮੈਂ ਇਹੋ ਜਿਹਾ ਕੀ ਮੂੰਹ ਵਿੱਚੋਂ ਬੋਲਾਂ ਕਿ ਤੂੰ ਮੈਨੂੰ ਪ੍ਰੀਤ ਕਰੇ, ਤੂੰ ਮੈਨੂੰ ਪਿਆਰ ਕਰੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਜਦੋਂ ਪਰਮਾਤਮਾ ਪ੍ਰੇਮ ਕਰਦਾ ਹੈ ਤੇ ਪਰਮਾਤਮਾ ਨਾਲ ਪ੍ਰੀਤ ਬਣ ਜਾਂਦੀ ਹੈ, ਸੰਸਾਰ ਦੇ ਵਿੱਚ ਜਿੰਨੀਆਂ ਮਰਜ਼ੀ ਰੁਕਾਵਟਾਂ ਆ ਜਾਣ, ਤੇਰਾ ਕੋਈ ਕੁਛ ਵੀ ਨਹੀਂ ਵਿਗਾੜ ਸਕਦਾ। ਆਖੋ ਸਤਨਾਮ। ਪਰ ਪ੍ਰੀਤ ਕੈਸੀ ਹੋਣੀ ਚਾਹੀਦੀ ਹੈ? ਕਰਨਾ ਕੀ ਹੈ? ਮਹਾਰਾਜ ਕਹਿੰਦੇ ਆ ਤੂੰ ਕਰਨਾ ਕੀ ਹੈ ਤੇ ਪ੍ਰੀਤ ਕੈਸੀ ਹੋਣੀ ਚਾਹੀਦੀ ਹੈ? ਸੁਣਿਓ, ਆਪਾਂ ਪੜ੍ਹਦੇ ਆ ਨਾ, ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇ। ਗਲੀਆਂ ਦੇ ਵਿੱਚ ਬੜਾ ਚਿੱਕੜ ਹੈ ਤੇ ਪਰਮਾਤਮਾ ਨਾਲ ਪ੍ਰੇਮ ਵੀ ਬਹੁਤ ਹੈ, ਆਪਣੇ ਪਿਆਰੇ ਨਾਲ ਪ੍ਰੀਤ ਵੀ ਬਹੁਤ ਹੈ। ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇ ਹੋ, ਚੱਲਾਂ ਤਾਂ ਭਿੱਜੈ ਕੰਬਲੀ, ਜੇ ਚੱਲਦਾ ਤੇ ਕੰਬਲੀ ਭਿੱਜਦੀ ਹੈ। ਰਹਾਂ ਤਾਂ ਟੁੱਟੈ ਨੇ ਹੋ, ਜੇ ਨਹੀਂ ਜਾਂਦਾ ਤਾਂ ਮੇਰੀ ਪ੍ਰੀਤ ਟੁੱਟਦੀ ਹੈ। ਹੁਣ ਮੈਂ ਕਰਾਂ ਤੇ ਕੀ ਕਰਾਂ? ਹੁਣ ਇੱਥੇ ਕਈ ਵਾਰੀ ਬਾਹਰੀ ਅਰਥ ਹੋ ਜਾਂਦੇ ਆ, ਕਈ ਵਾਰੀ ਆਪਾਂ ਸੰਸਾਰੀ ਅਰਥ ਵੀ ਕਰਦੇ ਆ ਤੇ ਇੱਕ ਅੰਤਰਤੀਵ ਅਰਥ ਹੁੰਦੇ ਆ। ਜਿਵੇਂ ਹੁਣ ਲਾਵਾਂ ਦਾ ਅਰਥ ਹੈ ਤਾਂ ਉਹ ਪਰਮਾਤਮਾ ਨਾਲ ਜੁੜਨ ਦੀ ਗੱਲ ਕੀਤੀ ਗਈ ਹੈ, ਰੱਬ ਨਾਲ ਜੁੜਨ ਦੀ ਗੱਲ ਕੀਤੀ ਗਈ ਹੈ, ਪਰ ਬਾਹਰੀ ਤੌਰ ਤੇ ਆਪਾਂ ਉਹਨਾਂ ਲਾਵਾਂ ਨਾਲ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਆਨੰਦ ਕਾਰਜ ਵੀ ਕਰਦੇ ਹਾਂ, ਬਾਹਰੀ ਹੈ ਨਾ। ਇਸੇ ਤਰ੍ਹਾਂ ਕਈ ਵਾਰੀ ਆਪਾਂ ਚਲੋ ਬਖਸ਼ਿਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ, ਥੋੜਾ ਜਿਹਾ ਪੜ੍ਹਦੇ ਹਾਂ ਵੀ ਕਾਫੀ ਕੁਝ ਮਿਹਨਤ ਕਰਨੀ ਪੈਂਦੀ ਹੈ, ਫਿਰ ਸਾਨੂੰ ਥੋੜਾ ਜਿਹਾ ਪਤਾ ਲੱਗਦਾ ਹੈ ਗੱਲ ਦਾ, ਉਦਾਂ ਪਤਾ ਨਹੀਂ ਲੱਗਦਾ। ਤੇ ਹੁਣ ਕਈ ਚੀਜ਼ਾਂ ਆਪਾਂ ਕਰਦੇ ਹਾਂ, ਆਪਾਂ ਭੋਗ ਵੀ ਪਾਉਂਦੇ ਹਾਂ, ਕਈ ਚੀਜ਼ਾਂ ਆਪਾਂ ਬਾਹਰੀ ਕਰਦੇ ਹਾਂ। ਜਿਵੇਂ ਕਬੀਰ ਮਨ ਨਿਰਮਲ ਭਇਆ, ਉਹ ਕੀ ਚਾਹੁੰਦਾ ਵੀ ਤੂੰ ਨਾਮ ਜਪ, ਆਪਣਾ ਹਿਰਦਾ ਸ਼ੁੱਧ ਕਰ, ਤੇ ਹਿਰਦੇ ਰੂਪੀ ਸੇਜ ਦੇ ਉੱਪਰ ਉਹ ਪਰਮਾਤਮਾ ਫਿਰ ਬਿਰਾਜਮਾਨ ਹੋ ਜਾਂਦਾ, ਬਿਰਾਜਮਾਨ ਰਹਿੰਦਾ ਹੈ, ਉਹਨੂੰ ਪ੍ਰਗਟ ਕੀਤਾ ਜਾਂਦਾ ਹੈ, ਭਾਵੇਂ ਅੰਦਰ ਹੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸੇ ਤਰ੍ਹਾਂ ਕਬੀਰ ਸਾਹਿਬ ਜੀ ਕਹਿੰਦੇ ਆ ਵੀ ਆਹ ਨਿਰਮਲ ਕਰ ਲਾ, ਤੈਨੂੰ ਰੱਬ ਨੂੰ ਲੱਭਣ ਦੀ ਲੋੜ ਨਹੀਂ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ। ਕਬੀਰ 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 ਹੋ ਰਹੀ ਸੀ, ਪਤਾ ਕੋਈ ਨਹੀਂ ਸੀ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਪਰਮਾਤਮਾ ਨੇ ਐਸੀ ਖੇਡ ਵਰਤਾਈ। ਕਬੀਰ ਸਾਹਿਬ ਜੀ ਕਹਿੰਦੇ ਪਤਾ ਹੀ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੀ ਖੇਡ ਰਚੀ ਹੈ।
ਇੱਥੇ ਹੁਣ ਜੇ ਆਪਾਂ ਕਹੀਏ ਵੀ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੋ, ਹੁਣ ਅੱਜ ਜੇ ਗੱਲ ਕਰੀਏ, ਅੱਜ ਤੇ ਚਿੱਕੜ ਦਾ ਕੋਈ ਸਾਨੂੰ ਨੁਕਸਾਨ ਹੀ ਨਹੀਂ ਹੈ, ਗਲੀਆਂ ਪੱਕੀਆਂ ਨੇ, ਬੰਦਾ ਕੋਈ ਸਾਧਨ ਲੈ ਕੇ ਵੀ ਜਾ ਸਕਦਾ। ਅਸਲ ਵਿੱਚ ਕਿਹੜੇ ਚਿੱਕੜ ਦੀ ਗੱਲ ਕੀਤੀ ਗਈ ਆ? ਸਾਡੀਆਂ ਅੱਖਾਂ ਵੀ ਗਲੀਆਂ ਨੇ, ਸਾਡੇ ਕੰਨ ਵੀ ਗਲੀਆਂ ਨੇ, ਇਹਨਾਂ ਵਿੱਚ ਕਾਹਦਾ ਚਿੱਕੜ ਹੈ ਜੀ? ਅੱਖਾਂ ਵਿੱਚ ਬੁਰਿਆਈ ਦੇਖਣ ਦਾ ਚਿੱਕੜ। ਗਲੀਏ ਚਿੱਕੜ ਦੂਰ ਕਰ, ਅੱਖਾਂ ਵਿੱਚ ਚਿੱਕੜ ਹੈ, ਕੰਨਾਂ ਵਿੱਚ ਨਿੰਦਿਆ ਦਾ ਚਿੱਕੜ ਹੈ, ਜੀਭ ਵਿੱਚ ਮੰਦਾ ਬੋਲਣ ਦਾ ਚਿੱਕੜ ਹੈ। ਗਲੀਏ ਚਿੱਕੜ ਦੂਰ ਕਰ ਤੇ ਪਰਮਾਤਮਾ ਤੋਂ ਦੂਰ ਆ, ਤੇ ਪ੍ਰੀਤ ਕਰਦਾ ਮੈਂ ਜਾਣਾ ਵੀ ਹੈ, ਇਹ ਚੀਜ਼ਾਂ ਮੈਨੂੰ ਰੋਕ ਰਹੀਆਂ ਨੇ। ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜਾ ਕੰਬਲੀ, ਮੇਰੀ ਜੀਵਨ ਰੂਪੀ ਕੰਬਲੀ ਭਿੱਜਦੀ ਹੈ। ਜਦੋਂ ਮੈਂ ਤੁਰਦਾ ਮੈਨੂੰ ਇਹ ਚੀਜ਼ਾਂ ਮੈਨੂੰ ਰੋਕਦੀਆਂ ਨੇ। ਚੱਲਾਂ ਤਾਂ ਭਿੱਜਾ ਕੰਬਲੀ, ਰਹਾਂ ਤਾਂ ਟੁੱਟੈ ਨੇਹੋ, ਤੇ ਮੇਰਾ ਪਿਆਰ ਟੁੱਟਦਾ ਹੈ। ਪਰ ਸਿੱਖ ਕਹਿੰਦਾ ਨਹੀਂ ਨਹੀਂ, ਮੇਰੀ ਪ੍ਰੀਤ ਐਸੀ ਹੈ ਕਿ ਜੋ ਮਰਜ਼ੀ ਹੋਵੇ ਮੇਰੀ ਕੰਬਲੀ ਭਿੱਜੇ, ਭਿੱਜੋ ਸਿੱਜੋ ਕੰਬਲੀ, ਅੱਲਾਹ ਵਰਸੈ ਮੇਹੋ, ਜੋ ਮਰਜ਼ੀ ਹੁੰਦਾ ਰਵੇ, ਜਾਏ ਮਿਲਾ ਤਿਨਾ ਸੱਜਣਾ ਟੁੱਟੈ ਨਾਹੀ ਨੇਹੋ। ਪਰ ਮੈਂ ਆਪਣੇ ਨੂੰ ਪਿਆਰ ਨੂੰ, ਆਪਣੇ ਪਿਆਰੇ ਨੂੰ ਜਾ ਕੇ ਜ਼ਰੂਰ ਮਿਲਾਂਗਾ ਤਾਂ ਕਿ ਮੇਰਾ ਉਹਦੇ ਨਾਲ ਪ੍ਰੀਤ ਹੈ ਜਿਹੜੀ ਉਹ ਟੁੱਟ ਨਾ ਜਾਏ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਸਾਧ ਸੰਗਤ ਵਿੱਚ ਜਾ ਕੇ ਆਤਮਿਕ ਜੀਵਨ ਮਿਲਦਾ ਹੈ, ਜਿੱਥੇ ਪ੍ਰਭੂ ਚਰਨਾਂ ਵਿੱਚ ਸੁਰਤ ਜੁੜਦੀ ਹੈ, ਜਿੱਥੇ ਹਰੀ ਨਾਮ ਨਾਲ ਪਿਆਰ ਬਣਦਾ ਹੈ, ਜਿੱਥੇ ਹਰੀ ਨਾਮ ਨਾਲ ਹੋਰਨਾਂ ਨੂੰ ਵੰਡਿਆ ਜਾਂਦਾ, ਇੱਥੇ ਨਾਮ ਵੰਡਿਆ ਜਾਂਦਾ। ਉੱਥੇ ਰਸੀਏ ਮਨ ਆਪਣੀ ਜੀਭ ਨਾਲ ਜਪਦੇ ਆ ਤੇ ਸਾਰੇ ਪਾਪ ਨਾਸ ਹੋ ਜਾਂਦੇ ਆ। ਗੁਰੂ ਸਾਹਿਬ ਜੀ ਫਰਮਾਨ ਕਰਦੇ ਆ, ਜੋਗ ਜੁਗਤ ਗਿਆਨ ਭੁਗਤ ਸੁਰਤ ਸ਼ਬਦ ਤਤ ਵੇਤੇ ਜਪ ਤਪ ਅਖੰਡਲੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਪਰਮਾਤਮਾ ਨਾਲ ਮਿਲਾਪ ਦੀ ਜੁਗਤ ਦੇ ਭੇਤ ਨੂੰ ਜਾਣਨ ਵਾਲੇ, ਆਤਮਿਕ ਜੀਵਨ ਦੀ ਸੂਝ ਰੂਪ ਆਤਮਿਕ ਖੁਰਾਕ ਦੇ ਭੇਤ ਨੂੰ ਜਾਣਨ ਵਾਲੇ, ਗੁਰੂ ਜੀ ਦੇ ਸ਼ਬਦ ਦੀ ਲਗਨ ਦੇ ਭੇਤ ਨੂੰ ਜਾਣਨ ਵਾਲੇ ਮਨੁੱਖ ਸਾਧ ਸੰਗਤ ਵਿੱਚ ਟਿਕ ਕੇ ਇਹੀ ਨਾਮ ਸਿਮਰਨ ਦਾ ਜਪ ਅਤੇ ਤਪ ਸਦਾ ਕਰਦੇ ਰਹਿੰਦੇ ਹਨ।
ਓਤ ਪੋਤ ਮਿਲ ਜੋਤ ਨਾਨਕ, ਕਛੂ ਦੂਖ ਨਾ ਡੰਡਲੀ। ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਰੱਬੀ ਜੋਤ ਨਾਲ ਮਿਲ ਕੇ, ਪਰਮਾਤਮਾ ਜੀ ਨਾਲ ਮਿਲ ਕੇ ਤਾਣੇ ਪੇਟੇ ਵਾਂਗ ਉਹਨਾਂ ਨਾਲ ਇੱਕ ਰੂਪ ਹੋ ਜਾਂਦੇ ਹਨ ਤੇ ਉਹਨਾਂ ਨੂੰ ਕੋਈ ਦੁੱਖ ਵੀ ਦੁਖੀ ਨਹੀਂ ਕਰ ਸਕਦਾ। ਇਹ ਉਹਦੀ ਬਖਸ਼ਿਸ਼ ਹੈ। ਆਖੋ ਸਤਨਾਮ। ਦੁੱਖ ਤਾਂ ਹਾਵੀ ਹੋ ਰਿਹਾ, ਦੁੱਖ ਤਾਂ ਦੁਖੀ ਕਰ ਰਿਹਾ ਹੈ, ਦੁੱਖ ਤੇ ਹਾਵੀ ਹੋ ਰਿਹਾ ਹੈ, ਚਿੰਤਾ ਹਾਵੀ ਹੋ ਰਹੀ ਹੈ। ਕਾਹਦੀ? ਆਉਣ ਵਾਲੇ ਭਵਿੱਖ ਦੀ, ਲੰਘੇ ਹੋਏ ਕੱਲ ਦੀ। ਮਹਾਤਮਾ ਬੁੱਧ ਜੀ ਕਹਿੰਦੇ ਆ, ਤੈਨੂੰ ਇਹੀ ਚੀਜ਼ਾਂ ਤੰਗ ਕਰਦੀਆਂ, ਸੰਘਰਸ਼ ਹੈ, ਤੂੰ ਆਉਣ ਵਾਲੇ ਦਾ ਸਵਾਗਤ ਕਰ ਕਿ ਜੋ ਮੇਰੇ ਜੀਵਨ ਵਿੱਚ ਆ ਰਿਹਾ ਉਹਦਾ ਸਵਾਗਤ ਹੈ, ਜੋ ਲੰਘ ਗਿਆ ਉਹ ਸੋ ਲੰਘ ਗਿਆ, ਬੀਤ ਗਿਆ ਸੋ ਬੀਤ ਗਿਆ, ਉਹ ਕਦੇ ਵਾਪਸ ਨਹੀਂ ਆਉਂਦਾ। ਜੋ ਘੜੀ ਜੋ ਸਮਾਂ ਲੰਘ ਗਿਆ ਉਹ ਵਾਪਸ ਨਹੀਂ ਆਉਂਦਾ। ਇਸ ਕਰਕੇ ਤੂੰ ਬੀਤੇ ਦਾ ਪਛਤਾਵਾ ਨਾ ਕਰ ਕਿ ਜੇ ਐਦਾਂ ਨਾ ਹੁੰਦਾ ਤਾਂ ਮੈਂ ਐਂ ਕਰ ਲੈਂਦਾ, ਜੇ ਆਹ ਨਾ ਹੁੰਦਾ ਮੈਂ ਕੱਲ ਐਂ ਕਰ ਲੈਂਦਾ, ਪਰਸੋਂ ਮੈਂ ਐਦਾਂ ਕਰ ਲੈਂਦਾ। ਬੀਤੇ ਹੋਏ ਦਾ ਪਛਤਾਵਾ ਇਹ ਚਿੰਤਾ ਹੈ। ਆਉਣ ਵਾਲੇ ਕੱਲ ਦਾ ਫਿਕਰ ਇਹ ਵੀ ਚਿੰਤਾ ਹੈ। ਪਰ ਜੇ ਤੂੰ ਅੱਜ ਦੇ ਪਲ ਨਾਲ ਸੰਬੰਧ ਰੱਖਦਾ ਫਿਰ ਚਿੰਤਾ ਨਹੀਂ ਹੈ। ਆਖੋ ਸਤਨਾਮ। ਅੱਜ ਕੀ ਹੈ? ਮੈਨੂੰ ਅੱਜ ਬਖਸ਼ਿਆ ਪ੍ਰਮਾਤਮਾ ਨੇ, ਮੈਨੂੰ ਅੱਜ ਸਮਾਂ ਬਖਸ਼ਿਆ ਪ੍ਰਮਾਤਮਾ ਨੇ। ਕਲਿਆਣ ਮਹੱਲਾ ਪੰਜਵਾਂ। ਕੌਣ ਵਿਦ ਤਾਂ ਕੀ ਕਹਾਂ ਕਰੋ। ਵਿਕਾਰਾਂ ਤੋਂ ਖਲਾਸੀ ਪ੍ਰਮਾਤਮਾ ਦੇ ਨਾਮ ਰਸ ਦੀ ਬਰਕਤ ਨਾਲ ਹੀ ਹੋ ਸਕਦੀ ਹੈ, ਹੋਰ ਕੋਈ ਇੰਤਜ਼ਾਮ ਨਹੀਂ ਹੈ। ਪਾਤਸ਼ਾਹ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ। ਸੋ ਉਸ ਪਰਮਾਤਮਾ ਦੇ ਮਿਲਾਪ ਦਾ ਮੈਂ ਕਿਹੜਾ ਤਰੀਕਾ ਵਰਤਾਂ, ਮੈਂ ਕਿਹੜਾ ਉਦਮ ਕਰਾਂ? ਸਤਿਗੁਰੂ ਜੀ ਕਹਿੰਦੇ ਧਰਤ ਧਿਆਨ ਗਿਆਨ ਸ਼ਸਤਰ ਗਿਆ, ਅਜਰ ਪਦ ਕੈਸੇ ਜਰੋ। ਪਾਤਸ਼ਾਹ ਕਹਿੰਦੇ ਅਨੇਕਾਂ ਐਸੇ ਸਮਾਧੀਆਂ ਲਾਉਂਦੇ ਹਨ, ਅਨੇਕਾਂ ਐਸੇ ਹਨ ਜੋ ਸ਼ਾਸਤਰ ਵੇਤਾ ਸ਼ਾਸਤਰਾਰਥ ਕਰਦੇ ਰਹਿੰਦੇ ਹਨ, ਪਰ ਇਹਨਾਂ ਤਰੀਕਿਆਂ ਨਾਲ ਵਿਕਾਰਾਂ ਤੋਂ ਮੁਕਤੀ ਥੋੜਾ ਹੁੰਦੀ ਹੈ, ਵਿਕਾਰਾਂ ਦਾ ਦਬਾਅ ਪਿਆ ਰਹਿੰਦਾ ਹੈ। ਇਹ ਇੱਕ ਅਜਿਹੀ ਨਿਗਰੀ ਹੋਈ ਆਤਮਿਕ ਅਵਸਥਾ ਹੈ ਜੋ ਹੁਣ ਸਹਾਰੀ ਨਹੀਂ ਜਾ ਸਕਦੀ। ਮੈਂ ਇਹਨੂੰ ਸਹਾਰ ਨਹੀਂ ਸਕਦਾ, ਮੈਂ ਇਹਨੂੰ ਆਪਣੇ ਅੰਦਰ ਕਾਇਮ ਨਹੀਂ ਰਹਿਣ ਦੇ ਸਕਦਾ। ਬਿਸਨ ਮਹੇਸ਼ ਸਿੱਧ ਮੁਨ ਇੰਦਰਾ ਕੈ ਦਰ ਸ਼ਰਨ ਪਰੋ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵਿਸ਼ਨੂੰ, ਸ਼ਿਵ, ਸਿੱਧ, ਮੁਨੀ, ਇੰਦਰ ਦੇਵਤਾ ਅਨੇਕਾਂ ਸੁਣੀਂਦੇ ਐ ਵਰ ਦੇਣ ਵਾਲੇ, ਪਰ ਵਿਕਾਰਾਂ ਤੋਂ ਮੁਕਤੀ ਹਾਸਲ ਕਰਨ ਲਈ ਇਹਨਾਂ ਵਿੱਚੋਂ ਮੈਂ ਕਿਹਦੇ ਦਰ ਤੇ ਜਾਵਾਂ?
ਮੈਂ ਕਿਹਦੀ ਸ਼ਰਨ ਵਿੱਚ ਪਵਾਂ ਜਾ ਕੇ? ਕਾਹੂ ਪੈ ਰਾਜ ਕਾਹੂ ਪੈ ਸੁਰਗਾ, ਕੋਟ ਮਧੇ ਮੁਕਤ ਕਹੋ। ਮਹਾਰਾਜ ਕਹਿੰਦੇ ਕਿਸੇ ਪਾਸ ਰਾਜ ਦੇਣ ਦੀ ਤਾਕਤ ਸੁਣੀ ਜਾਂਦੀ ਹੈ, ਕਿਸੇ ਪਾਸ ਸੁਰਗ ਦੇਣ ਦੀ ਸਮਰੱਥਾ ਸੁਣੀ ਜਾਂਦੀ ਹੈ, ਪਰ ਕਰੋੜਾਂ ਵਿੱਚੋਂ ਕੋਈ ਬਿਰਲਾ ਜਿਹਦੇ ਦਰ ਤੇ ਕਹਿ ਸਕੀਏ ਕਿ ਵਿਕਾਰਾਂ ਤੋਂ ਖਲਾਸੀ ਮਿਲ ਜਾਏ। ਆਖੋ ਸਤਨਾਮ। ਕਹੋ ਨਾਨਕ ਨਾਮ ਰਸ ਪਾਈਐ, ਸਾਧੂ ਚਰਨ ਗਹੋ। ਹੇ ਸਤਿਗੁਰੂ ਜੀ, ਮੁਕਤੀ ਹਰੀ ਨਾਮ ਤੋਂ ਹੀ ਮਿਲ ਸਕਦੀ ਹੈ। ਨਾਮ ਜਪਣਾ, ਉਹਦਾ ਜਪ ਕਰਨਾ, ਉਹਦਾ ਤਪ ਕਰਨਾ, ਫੇਰ ਹੀ ਟਿਕਾ ਬਣ ਸਕਦਾ, ਨਹੀਂ ਟਿਕਾ ਨਹੀਂ ਬਣਦਾ। ਪਾਤਸ਼ਾਹ ਕਹਿੰਦੇ ਆ, ਕਹੋ ਨਾਨਕ ਨਾਮ ਰਸ ਪਾਈਐ, ਸਾਧੂ ਚਰਨ ਗਹੋ। ਮੁਕਤੀ ਹਰੀ ਨਾਮ ਤੋਂ ਪ੍ਰਾਪਤ ਹੁੰਦੀ ਹੈ ਤੇ ਨਾਮ ਦਾ ਰਸ ਤਦੋਂ ਹੀ ਮਿਲ ਸਕਦਾ ਹੈ ਜਦੋਂ ਮੈਂ ਗੁਰੂ ਦਾ ਪੱਲਾ ਫੜਾਂ, ਜਾ ਕੇ ਮੈਂ ਗੁਰੂ ਦੇ ਚਰਨਾਂ ਵਿੱਚ ਡਿੱਗਾਂ। ਜਦੋਂ ਮੈਂ ਗੁਰੂ ਦੇ ਚਰਨ ਜਾ ਕੇ ਫੜਾਂ ਤੇ ਫਿਰ ਇਹ ਕਿਰਪਾ ਹੁੰਦੀ ਹੈ, ਫਿਰ ਇਹ ਬਖਸ਼ਿਸ਼ ਹੁੰਦੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।